ਪਹਿਲੇ ਦਿਨ ਤੋਂ ਕਹਿੰਦਾ ਸੀ ਕਿ ਸ਼੍ਰੋਮਣੀ ਕਮੇਟੀ ਜਥੇਦਾਰਾਂ ਨੂੰ ਲਿਆਉਂਦੀ ਹਾਥੀ ਤੇ ਬਿਠਾ ਕੇ ਆ ਤੇ ਤੋਰਦੀ ਗਧੇ ਤੇ ਬਿਠਾ ਕੇ ਆ। ਜਿੰਨਾ ਚਿਰ ਇਹਨਾਂ ਜਥੇਦਾਰਾਂ ਨੇ ਬਾਦਲਾਂ ਦੀ ਪੁਸ਼ਤ ਪਨਾਹੀ ਕੀਤੀ, ਉਹਨਾਂ ਦੀ ਮਰਜ਼ੀ ਅਨੁਸਾਰ ਫੈਸਲੇ ਕੀਤੇ, ਓਨਾ ਚਿਰ ਇਹ ਜਥੇਦਾਰ ਠੀਕ ਰਹੇ। ਇਹਨਾਂ ਨੇ ਅੱਜ ਜਥੇਦਾਰਾਂ ਤੇ ਪੜਤਾਲੀਆ ਕਮੇਟੀ ਬਣਾ ਦਿੱਤੀ ਹੈ। ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ ਕਿ ਨਾਲੇ ਉਹਦੇ 'ਚ ਉਹ ਲੋਕ ਪਾਏ ਗਏ ਜਿਹੜੇ ਖੁਦ ਇਸ ਹਮਾਮ 'ਚ ਨੰਗੇ ਆ, ਤਨਖਾਹੀਏ ਆ ਅਕਾਲ ਤਖਤ ਸਾਹਿਬ ਦੇ। ਇਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਸਾਡੇ ਵਿਚਾਰਧਾਰਕ ਵਖਰੇਵੇਂ ਵੀ ਆ ਭਾਵੇਂ, ਪਰ ਇਸ ਧੱਕੇਸ਼ਾਹੀ ਬੇਇਨਸਾਫੀ ਦੇ ਅਸੀਂ ਖਿਲਾਫ ਹਾਂ। ਬਿਲਕੁਲ ਨਾਜਾਇਜ਼ ਮੰਗ ਆ, ਮੈਂ ਇਹਦਾ ਸਖਤ ਵਿਰੋਧ ਕਰਦਾ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 3 ਮੈਂਬਰੀ ਕਮੇਟੀ ਬਣਾਈ ਆ, ਪਹਿਲਾਂ ਉਹਨਾਂ ਬਾਰੇ ਤਾਂ ਨਿਰੀਖਣ ਕਰ ਲਓ, ਉਹਨਾਂ ਦੀ ਪੜਤਾਲ ਕੌਣ ਕਰੂਗਾ? ਤਾਲਮੇਲ ਅੱਜ ਹੀ ਕਰਕੇ ਅਸੀਂ ਇੱਕ 5 ਮੈਂਬਰੀ ਜਾਂ 11 ਮੈਂਬਰੀ ਕਮੇਟੀ ਅੱਜ ਕੱਲ੍ਹ ਦੇ ਵਿੱਚ ਹੀ ਐਲਾਨ ਕਰਾਂਗੇ, ਜਿਹੜੀ ਬਾਦਲਾਂ ਦਾ ਲੇਖਾ ਜੋਖਾ ਸ਼੍ਰੋਮਣੀ ਕਮੇਟੀ ਦਾ ਵੀ ਲੇਖਾ ਜੋਖਾ ਕਰੇਗੀ, ਜੋ ਇਹਨਾਂ ਨੇ ਪਿਛਲੇ ਸਮੇਂ ਦੇ ਅੰਦਰ ਪੰਥ ਦੇ ਨਾਲ ਜੋ ਧਰੋਹ ਕਮਾਇਆ ਵਾ, ਕੌਮ ਦੇ ਨਾਲ ਧਰੋਹ ਕਮਾਇਆ ਵਾ, ਇਹਨਾਂ ਦਾ ਲੇਖਾ ਜੋਖਾ ਵੀ ਜਿਹੜਾ ਉਹ ਕਮੇਟੀ ਕਰੇਗੀ। ਅਸੀਂ ਜਿਸ ਵੇਲੇ ਪਹਿਲਾਂ ਹੀ ਕਿਹਾ ਸੀਗਾ, ਸਰਬੱਤ ਖਾਲਸਾ ਨੇ ਵੀ ਕਿਹਾ, ਪਰ ਸਰਕਾਰ ਨੇ ਸਾਡੇ ਤੇ ਪਾਬੰਦੀਆਂ ਲਾਈਆਂ, ਸਾਨੂੰ ਜੇਲ੍ਹਾਂ 'ਚ ਡੱਕਿਆ। ਸਰਬੱਤ ਖਾਲਸਾ 2015 'ਚ ਕਿਹਾ ਸੀ ਕਿ ਵਿਧੀ ਵਿਧਾਨ ਜਿਹੜਾ ਜਥੇਦਾਰਾਂ ਦਾ ਹੋਵੇ, ਜਿੰਨਾ ਚਿਰ ਵਿਧੀ ਵਿਧਾਨ ਨਹੀਂ ਬਣਦਾ ਓਨਾ ਚਿਰ ਇਹੀ ਹਾਲਾਤ ਹੋਣਗੇ। ਤਾਂ ਹੀ ਸਰਬੱਤ ਖਾਲਸਾ ਨੇ ਐਲਾਨ ਕੀਤਾ ਸੀ ਕਿ ਅਸੀਂ ਜਥੇਦਾਰਾਂ ਨੂੰ ਲਗਾਉਣ, ਹਟਾਉਣ, ਉਹਨਾਂ ਦਾ ਅਧਿਕਾਰ ਖੇਤਰ, ਉਹਨਾਂ ਦੀ ਉਪਜੀਵਿਕਾ, ਇਹਦਾ ਸਾਰਾ ਇੱਕ ਸੰਵਿਧਾਨ ਵਿਧੀ ਵਿਧਾਨ ਹੋਵੇ। ਜਥੇਦਾਰ ਇੱਕ ਧੜੇ ਦਾ ਨਾ ਹੋਵੇ, ਇੱਕ ਪਾਰਟੀ ਦਾ ਨਾ ਹੋਵੇ, ਪੰਥ ਦਾ ਹੋਵੇ, ਤੇ ਤਾਂ ਹੀ ਉਹਨਾਂ ਦਾ ਮਾਣ ਸਨਮਾਨ ਕਾਇਮ ਰਹਿ ਸਕਦਾ। ਜਿੰਨਾ ਚਿਰ ਇਹਨਾਂ ਜਥੇਦਾਰਾਂ ਨੇ ਬਾਦਲਾਂ ਦੀ ਪੁਸ਼ਤ ਪਨਾਹੀ ਕੀਤੀ, ਉਹਨਾਂ ਦੀ ਮਰਜ਼ੀ ਅਨੁਸਾਰ ਫੈਸਲੇ ਕੀਤੇ, ਓਨਾ ਚਿਰ ਇਹ ਜਥੇਦਾਰ ਠੀਕ ਰਹੇ। ਔਰ ਜਦੋਂ ਇਹਨਾਂ ਨੇ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਅਨੁਸਾਰ ਫੈਸਲਾ ਕਰਨ ਦੀ ਕੋਸ਼ਿਸ਼ ਕੀਤੀ, ਭਾਵੇਂ ਕਿ ਉੱਥੇ ਵੀ ਥੋੜ੍ਹੀ ਨਰਮਾਈ ਵਰਤੀ, ਸੁਖਬੀਰ ਸਿੰਘ ਬਾਦਲ ਉਹਨਾਂ ਦੇ ਸਾਥੀਆਂ ਦੇ ਸਿਆਸੀ ਗੁਨਾਹਾਂ ਨੂੰ ਦਰਕਿਨਾਰ ਕਰਦੇ ਹੋਏ ਕੇਵਲ ਧਾਰਮਿਕ ਸਜ਼ਾ ਲਾਈ। ਧਾਰਮਿਕ ਗੁਨਾਹਾਂ ਦੀ ਧਾਰਮਿਕ ਸਜ਼ਾ, ਸਿਆਸੀ ਗੁਨਾਹਾਂ ਦੀ ਸਿਆਸੀ ਸਜ਼ਾ ਹੁੰਦੀ ਹੈ। ਪਰ ਫਿਰ ਵੀ ਉਹਨਾਂ ਨੂੰ ਇਹ ਬਰਦਾਸ਼ਤ ਨਹੀਂ ਹੋਇਆ। ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਜਿਹੜੇ ਸਿਪਾਹ ਸਲਾਰ ਸੀ, ਉਹਨਾਂ ਨੇ ਜਿਸ ਤਰੀਕੇ ਨਾਲ ਗਿਆਨੀ ਹਰਪ੍ਰੀਤ ਸਿੰਘ ਨਾਲ ਕੀਤਾ, ਇਹ ਹੋਣਾ ਹੀ ਸੀ। ਮੈਂ ਪਹਿਲੇ ਦਿਨ ਤੋਂ ਕਹਿੰਦਾ ਸੀ ਕਿ ਸ਼੍ਰੋਮਣੀ ਕਮੇਟੀ ਜਥੇਦਾਰਾਂ ਨੂੰ ਲਿਆਉਂਦੀ ਹਾਥੀ ਤੇ ਬਿਠਾ ਕੇ ਆ ਤੇ ਤੋਰਦੀ ਗਧੇ ਤੇ ਬਿਠਾ ਕੇ ਆ। ਜਿਹੜਾ ਅੱਜ ਹਰਪ੍ਰੀਤ ਸਿੰਘ ਦਾ ਹਸ਼ਰ ਹੋ ਰਿਹਾ ਤੁਹਾਡੇ ਸਾਹਮਣੇ ਆ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ 3 ਮੈਂਬਰੀ ਕਮੇਟੀ ਬਣਾਈ ਆ, ਪਹਿਲਾਂ ਉਹਨਾਂ ਬਾਰੇ ਤਾਂ ਨਿਰੀਖਣ ਕਰ ਲਓ, ਉਹਨਾਂ ਦੀ ਪੜਤਾਲ ਕੌਣ ਕਰੂਗਾ? ਰਘੂਜੀਤ ਸਿੰਘ ਵਿਰਕ ਸਾਡੇ ਹਰਿਆਣਾ ਤੋਂ, ਕਰਨਾਲ ਤੋਂ, ਜਿਹੜਾ ਬਾਦਲ ਪਰਿਵਾਰ ਦਾ ਖਾਸਮ ਖਾਸ ਆ, ਉਹ ਤਾਂ ਅਕਾਲ ਤਖਤ ਸਾਹਿਬ ਦਾ ਤਨਖਾਹੀਆ ਵਾ। ਉਹਨੂੰ ਕਮੇਟੀ 'ਚ ਪਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਵੱਡਾ ਗੁਨਾਹ ਕੀਤਾ ਕਾਰਜਕਾਰਨੀ ਨੇ। ਜਿਹੜਾ ਅਕਾਲ ਤਖਤ ਸਾਹਿਬ ਦਾ ਤਨਖਾਹੀਆ ਉਸ ਵੇਲੇ ਸੌਦਾ ਸਾਧ ਦੀਆਂ ਹਾਜ਼ਰੀਆਂ ਭਰਦਾ ਰਿਹਾ, ਉਹਦੇ ਮਾਫੀਨਾਮੇ 'ਚ ਸਾਰਾ ਜਿਹੜਾ ਸੀ ਸਾਥ ਉਹਨੇ ਬਾਦਲਾਂ ਦਾ ਦਿੱਤਾ। ਫਿਰ ਦਲਜੀਤ ਸਿੰਘ ਭਿੰਡਰ ਜੋ ਹਿਮਾਚਲ ਤੋਂ, ਉਹ ਵੀ ਵੱਡੇ ਗੁਨਾਹਾਂ ਦਾ ਭਾਗੀਦਾਰ, ਉੱਥੇ ਜਿਹੜੇ ਫਰਾਡ ਦੇ ਪਰਚੇ ਹੋਏ ਸਾਰਾ ਕੁਝ, ਵੀ ਜਿਹੜੇ ਖੁਦ ਇਸ ਹਮਾਮ 'ਚ ਨੰਗੇ ਆ, ਉਹ ਹਰਪ੍ਰੀਤ ਸਿੰਘ ਦਾ ਜਿਹੜਾ ਹੈਗਾ ਉਹ ਆਪਣਾ ਪੜਤਾਲ ਕਰਨਗੇ। ਔਰ ਇਸ ਦੇ ਨਾਲ ਹੀ ਮੈਂ ਕਹਿਣਾ ਚਾਹੁੰਦਾ, ਅਸੀਂ ਪੰਥ ਵੱਲੋਂ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ, ਚੀਫ ਖਾਲਸਾ ਦੀਵਾਨ, ਪੰਥਕ ਜਥੇਬੰਦੀਆਂ, ਮੈਂ ਸਭ ਨੂੰ ਅਪੀਲ ਕਰਾਂਗਾ ਤਾਲਮੇਲ ਅੱਜ ਹੀ ਕਰਕੇ ਅਸੀਂ ਇੱਕ 5 ਮੈਂਬਰੀ ਜਾਂ 11 ਮੈਂਬਰੀ ਕਮੇਟੀ ਅੱਜ ਕੱਲ੍ਹ ਦੇ ਵਿੱਚ ਹੀ ਐਲਾਨ ਕਰਾਂਗੇ, ਜਿਹੜੀ ਬਾਦਲਾਂ ਦਾ ਲੇਖਾ ਜੋਖਾ, ਸ਼੍ਰੋਮਣੀ ਕਮੇਟੀ ਦਾ ਵੀ ਲੇਖਾ ਜੋਖਾ ਕਰੇਗੀ, ਜੋ ਇਹਨਾਂ ਨੇ ਪਿਛਲੇ ਸਮੇਂ ਦੇ ਅੰਦਰ ਪੰਥ ਦੇ ਨਾਲ ਜੋ ਧਰੋਹ ਕਮਾਇਆ ਵਾ, ਕੌਮ ਦੇ ਨਾਲ ਧਰੋਹ ਕਮਾਇਆ ਵਾ, ਇਹਨਾਂ ਦਾ ਲੇਖਾ ਜੋਖਾ ਵੀ ਜਿਹੜਾ ਉਹ ਕਮੇਟੀ ਕਰੇਗੀ। ਜਿਸ ਤਰੀਕੇ ਨਾਲ ਇਹਨਾਂ ਨੇ ਅੱਜ ਜਥੇਦਾਰਾਂ ਤੇ ਪੜਤਾਲੀਆ ਕਮੇਟੀ ਬਣਾ ਦਿੱਤੀ ਆ, ਅਸੀਂ ਇਸ ਗੱਲ ਦਾ ਵਿਰੋਧ ਕਰਦੇ ਹਾਂ ਕਿ ਨਾਲੇ ਉਹਦੇ 'ਚ ਉਹ ਲੋਕ ਪਾਏ ਗਏ ਜਿਹੜੇ ਖੁਦ ਇਸ ਹਮਾਮ 'ਚ ਨੰਗੇ ਆ, ਤਨਖਾਹੀਏ ਆ ਅਕਾਲ ਤਖਤ ਸਾਹਿਬ ਦੇ, ਇਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਕਮੇਟੀ ਰੱਦ ਕਰੇ ਤੇ ਆਪਣੇ।
ਔਰ ਇਸ ਤਰੀਕੇ ਦੇ ਨਾਲ ਅਸੀਂ ਇਹ ਜਿਹੜਾ ਹੈਗਾ ਇਸ ਚੀਜ਼ ਦਾ, ਭਾਵੇਂ ਕਿ ਸਾਡੇ ਵਿਚਾਰਧਾਰਕ ਵਖਰੇਵੇਂ ਰਹੇ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨਾਲ ਦੂਸਰਿਆਂ ਨਾਲ, ਉਹਨਾਂ ਨੇ ਹਮੇਸ਼ਾ ਬਾਦਲਾਂ ਦਾ ਸਾਥ ਦਿੱਤਾ। ਹੁਣ ਆ ਕੇ ਪੰਥ ਦੇ ਦਬਾਅ ਅੱਗੇ ਉਹਨਾਂ ਨੂੰ ਇਹ ਫੈਸਲਾ ਜਿਹੜਾ ਸੀ ਕਰਨਾ ਪਿਆ, ਜਿਹੜਾ ਬਾਦਲਾਂ ਨੂੰ ਮਨਜ਼ੂਰ ਨਹੀਂ ਹੈ, ਉਹਨਾਂ ਦੇ ਦਲ ਨੂੰ ਮਨਜ਼ੂਰ ਨਹੀਂ ਹੈ। ਇਹਦੇ ਤੇ ਸਗੋਂ ਗਿਆਨੀ ਰਘਬੀਰ ਸਿੰਘ ਹੁਣਾਂ ਨੂੰ ਚਾਹੀਦਾ ਕਿ ਉਹ ਹਰਜਿੰਦਰ ਸਿੰਘ ਧਾਮੀ ਤੇ ਉਹਨਾਂ ਦੀ ਬਣਾਈ, ਜਿਸ ਦੇ ਅੰਦਰ ਕਿ ਬਹੁਤ ਸਾਰਾ ਤਲਖੀ ਵੀ ਪੈਦਾ ਹੋਈ ਕਮੇਟੀ ਦੇ ਅੰਦਰ, ਮੈਂਬਰਾਂ ਨੇ ਵਿਰੋਧ ਵੀ ਕੀਤਾ, ਇਹਨੂੰ ਜਥੇਦਾਰ ਰਘਬੀਰ ਸਿੰਘ ਨੂੰ ਰੱਦ ਕਰਨੀ ਚਾਹੀਦੀ ਹੈ 3 ਮੈਂਬਰੀ ਕਮੇਟੀ, ਤੇ ਖੁਦ ਕਮੇਟੀ ਪੰਥ ਦੀ ਪ੍ਰਵਾਨਿਤ ਬਣਾਉਣੀ ਚਾਹੀਦੀ ਹੈ ਜੇਕਰ ਇਸ ਦੇ ਉੱਤੇ ਕੋਈ ਗੱਲਬਾਤ ਵੀ ਕਰਨੀ ਹੈ। ਜਿੰਨਾ ਚਿਰ ਬਾਦਲਾਂ ਦੀ ਹਾਂ 'ਚ ਹਾਂ, ਓਨਾ ਚਿਰ ਜਥੇਦਾਰ ਵੀ ਚੰਗੇ। ਪਹਿਲਾਂ ਵੀ ਜਿਵੇਂ ਇਸ ਤਰ੍ਹਾਂ ਇਹਨਾਂ ਨੇ ਜਥੇਦਾਰ ਰਣਜੀਤ ਸਿੰਘ ਨੂੰ 1999 'ਚ ਹਟਾਇਆ ਸੀਗਾ, ਉਸੇ ਤਰੀਕੇ ਨਾਲ ਅੱਜ ਇਹ ਜਿਹੜੀ ਗੱਲ ਆ, ਭਾਵੇਂ ਕਿ ਉਹਨਾਂ ਦੀ ਤੇ ਇਹਨਾਂ ਦੀ ਤੁਲਨਾ ਨਹੀਂ ਕੀਤੀ ਜਾ ਸਕਦੀ, ਇਹਨਾਂ ਨੇ ਬਾਦਲਾਂ ਦੀ ਹਮੇਸ਼ਾ ਪੁਸ਼ਤ ਪਨਾਹੀ ਕੀਤੀ ਸੀਗੀ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ। ਆ ਹੁਣ ਸੰਗਤਾਂ ਦੇ ਦਬਾਅ ਅੱਗੇ ਇਹਨਾਂ ਨੂੰ ਇਹ ਫੈਸਲਾ ਲੈਣਾ ਪਿਆ। ਸਾਡੇ ਵਿਚਾਰਧਾਰਕ ਵਖਰੇਵੇਂ ਵੀ ਆ ਭਾਵੇਂ, ਪਰ ਇਸ ਧੱਕੇਸ਼ਾਹੀ ਬੇਇਨਸਾਫੀ ਦੇ ਅਸੀਂ ਖਿਲਾਫ ਆ। ਬਿਲਕੁਲ ਨਾਜਾਇਜ਼ ਮੰਗ ਆ, ਮੈਂ ਇਹਦਾ ਸਖਤ ਵਿਰੋਧ ਕਰਦਾ। ਭਾਈ ਨਰੈਣ ਸਿੰਘ ਚੌੜਾ ਪੰਥ ਲਈ ਜਿਹਨੇ ਜੇਲ੍ਹਾਂ ਕੱਟੀਆਂ, ਤਸ਼ੱਦਦ ਝੱਲਿਆ, ਇੱਕ ਸੰਘਰਸ਼ੀ ਸਿੱਖ ਆ, ਉਹਦੇ ਜਜ਼ਬਾਤ ਜਿਹੜੇ ਭੜਕੇ, ਕੰਟਰੋਲ ਨਹੀਂ ਹੋਇਆ, ਜਿਸ ਕਰਕੇ ਉਹਨੇ ਇਹ ਘਟਨਾ ਜਿਹੜੀ ਕੀਤੀ ਆ। ਭਾਵੇਂ ਅਸੀਂ ਇਸ ਘਟਨਾ ਨੂੰ ਜਸਟੀਫਾਈ ਨਹੀਂ ਕਰਦੇ, ਪਰ ਮੈਂ ਨਾਲ ਹੀ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਕੋਈ ਵੀ, ਅੱਜ ਵੀ ਅਪੀਲ ਕਰਦਾ ਗੁਰੂ ਰਾਮਦਾਸ ਦੇ ਦਰ ਤੇ ਖੜ੍ਹ ਕੇ ਕਿ ਕੋਈ ਵੀ ਕਿਤੇ ਵੀ ਸੁਖਬੀਰ ਸਿੰਘ ਬਾਦਲ ਉਹਨਾਂ ਤੇ ਇਸ ਤਰ੍ਹਾਂ ਦਾ ਜਿਸਮਾਨੀ ਹਮਲਾ ਨਾ ਕਰੇ, ਕਿਉਂਕਿ ਜਦੋਂ ਅਸੀਂ ਜਿਸਮਾਨੀ ਹਮਲਾ ਕਰਕੇ ਕਿਸੇ ਨੂੰ ਇਸ ਦੁਨੀਆ ਤੋਂ ਤੋਰ ਦਿੰਨੇ ਆ ਤੇ ਉਹ ਆਪਣੇ ਹਸਰ ਕਿਵੇਂ ਦੇਖੇਗਾ? ਸੁਖਬੀਰ ਸਿੰਘ ਬਾਦਲ ਦੀ ਲੰਬੀ ਉਮਰ ਹੋਵੇ, ਮੈਂ ਗੁਰੂ ਰਾਮਦਾਸ ਦੇ ਦਰ ਤੇ ਅਰਦਾਸ ਕਰਦਾ ਕਿ ਉਹ ਆਪਣਾ ਹਸਰ, ਆਪਣਾ ਪਤਨ, ਜਿਵੇਂ ਪ੍ਰਕਾਸ਼ ਸਿੰਘ ਬਾਦਲ ਜ਼ਿੰਦਗੀ ਦੇ ਅਖੀਰ 'ਚ 5 ਵਾਰ ਦਾ ਚੀਫ ਮਿਨਿਸਟਰ ਲੰਬੀ ਆਪਣੇ ਹਲਕੇ ਤੋਂ ਹਾਰ ਕੇ ਜਹਾਨ ਤੋਂ ਕੂਚ ਕੀਤਾ, ਇਸੇ ਤਰ੍ਹਾਂ ਸੁਖਬੀਰ ਸਿੰਘ ਬਾਦਲ ਜੋ ਪੰਥ ਤੇ ਪੰਜਾਬ ਨਾਲ ਧਰੋਹ ਕਮਾਇਆ ਵਾ, ਉਹਦਾ ਹਸਰ ਖੁਦ ਲੰਬੀ ਉਮਰ ਭੋਗ ਕੇ ਦੇਖ ਕੇ ਜਾਵੇ। ਇਸ ਕਰਕੇ ਮੇਰੀ ਅਪੀਲ ਆ ਕਿ ਕੋਈ ਵੀ ਉਹਨਾਂ ਤੇ ਜਿਸਮਾਨੀ ਹਮਲਾ ਨਾ ਕਰੇ। ਉਹਨਾਂ ਨੂੰ ਆਪਣਾ ਹਸਰ ਵੇਖਣ ਵਾਸਤੇ ਜੋ ਪੰਥ ਤੇ ਪੰਜਾਬ ਨਾਲ ਉਹਨਾਂ ਨੇ ਧਰੋਹ ਕਮਾਇਆ, ਉਹਨੂੰ ਉਹ ਜ਼ਰੂਰ ਆਪਣੇ ਅੱਖੀਂ ਦੇਖ ਕੇ ਜਾਣ ਕਿ ਉਹਨਾਂ ਦਾ ਹਸਰ ਜਿਹੜਾ ਪੰਥ ਤੇ। ਮੈਂ ਤਾਂ ਹੀ ਅਪੀਲ ਕਰਦਾ, ਦੁਨੀਆ ਦੇ ਕਿਸੇ ਕੋਨੇ 'ਚ ਰਹੋ, ਕਿਸੇ ਧੜੇ 'ਚ ਰਹੋ, ਕਿਸੇ ਪਾਰਟੀ 'ਚ ਰਹੋ, ਆਪਣੇ ਪੰਥ ਤੇ ਆਪਣੇ ਪੰਜਾਬ ਤੇ ਆਪਣੇ ਭਾਈਚਾਰੇ ਦੇ ਨਾਲ, ਆਪਣੀ ਧਰਤੀ, ਆਪਣੇ ਲੋਕਾਂ ਦੇ ਨਾਲ ਕਦੇ ਗਦਾਰੀ ਨਾ ਕਰੋ। ਜਿਹੜੇ ਵੀ ਇਸ ਤਰ੍ਹਾਂ ਦੀ ਗਦਾਰੀ ਕਰਦੇ, ਉਹਨਾਂ ਦਾ ਹਸਰ ਆਹੀ ਹੁੰਦਾ ਵਾ। ਇਹੀ ਮੈਂ ਸਾਰੇ ਪੰਥ ਨੂੰ, ਕੌਮ ਨੂੰ ਅਪੀਲ ਕਰਦਾ।
ਬਿਕਰਮ ਮਜੀਠੀਆ ਕਹਿੰਦੇ ਨੇ ਕਿ ਨਰੈਣ ਸਿੰਘ ਚੌੜਾ ਪਾਕਿਸਤਾਨ ਤੋਂ ਟ੍ਰੇਨ ਹੋ ਕੇ ਆਏ ਨੇ, ਪਾਕਿਸਤਾਨ ਨਾਲ ਸੰਬੰਧ ਨੇ ਉਹਨਾਂ ਦੇ, ISI ਦੇ ਨਾਲ ਸੰਬੰਧ ਨੇ।
ਦੇਖੋ, ਜਿਹੜਾ ਬਿਕਰਮ ਸਿੰਘ ਮਜੀਠੀਆ ਕਹਿੰਦਾ ਮਾਝੇ ਦਾ ਆਪੇ ਬਣਿਆ ਜਰਨੈਲ, ਉਹਨੇ ਜਾਂ ਤੇ ਉਹਨਾਂ ਨਾਲ ਉਹਦੀ ਮੁਲਾਕਾਤ ਕਰਾਈ ਹੋਊਗੀ ਜਾਂ ਉਹਨੇ ਟ੍ਰੇਨਿੰਗ ਸੈਂਟਰ 'ਚ ਉਹਨੂੰ ਭਰਤੀ ਕਰਾਇਆ ਹੋਊਗਾ। ਇਹ ਸਾਰੀਆਂ ਜਿਹੜੀਆਂ ਬੇਫਾਲਤੂ ਗੱਲਾਂ ਬਿਕਰਮ ਸਿੰਘ ਮਜੀਠੀਆ ਕਰਦੇ ਆ ਹਮੇਸ਼ਾ। ਇਹਨਾਂ ਨੇ ਪਹਿਲਾਂ ਵੀ ਜੋ ਕੁਝ ਕੀਤਾ, ਇਹ ਪਹਿਲਾਂ ਬੰਦੀ ਸਿੰਘਾਂ ਨੂੰ ਅੱਤਵਾਦੀ ਕਹਿੰਦੇ ਰਹੇ ਤੇ ਹੁਣ ਜਦੋਂ ਵੇਖਿਆ ਪੰਥ ਤੇ ਪੰਜਾਬ 'ਚੋਂ ਉਹਨਾਂ ਦਾ ਮਲੀਆਮੇਟ ਹੋ ਗਿਆ ਵਾ, ਪੈਰਾਂ ਥੱਲਿਓਂ ਸਿਆਸੀ ਜ਼ਮੀਨ ਖਿਸਕ ਗਈ ਆ, ਤੇ ਹੁਣ ਬੰਦੀ ਸਿੰਘਾਂ ਵਾਸਤੇ ਦਸਤਖਤ ਵੀ ਕਰਾਉਂਦੇ ਆ ਤੇ ਹੁਣ ਅਗਾਂਹ ਵੀ ਸ਼ਾਇਦ ਸਾਡੀ ਪੰਥ 'ਚ ਕਿਤੇ ਜੜ੍ਹ ਲੱਗ ਜੇ। ਪਰ ਪੰਥ ਦੀ ਕੁਰਬਾਨੀ ਕਰਨ ਵਾਲੇ ਯੋਧਿਆਂ ਜਿਹੜੇ ਅੱਜ ਵੀ ਬੰਦੀ ਸਿੰਘ, ਉਹਨਾਂ ਦੀ ਰਿਹਾਈ ਲਈ ਅਸੀਂ ਦਿਨ ਰਾਤ ਅਰਦਾਸ ਵੀ ਕਰਦੇ ਹਾਂ, ਸਰਕਾਰਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹਨਾਂ ਨੂੰ ਰਿਹਾ ਕੀਤਾ ਜਾਵੇ। ਤੇ ਜਿਹੜੇ ਉਹਨਾਂ ਨੂੰ ਅੱਤਵਾਦੀ, ਵੱਖਵਾਦੀ ਕਹਿੰਦੇ ਰਹੇ ਆ ਬਿਕਰਮ ਮਜੀਠੀਏ ਵਰਗੇ ਤੇ ਉਹਨਾਂ ਦੇ ਸਾਥੀ ਸੁਖਬੀਰ ਸਿੰਘ ਬਾਦਲ ਵਰਗੇ, ਉਹਨਾਂ ਦਾ ਹਸਰ ਤੁਸੀਂ ਦੇਖ ਰਹੇ ਹੋ, ਉਹਨਾਂ ਨੂੰ ਪੰਥ ਤੇ ਕੌਮ ਜਿਹੜਾ ਪੰਜਾਬ ਆ ਉਹ ਪਛਾਣੇ। ਮੈਂ ਧੰਨਵਾਦ ਕਰਦਾ ਸਿੱਖ ਜਥੇਬੰਦੀਆਂ ਦਾ, ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਦੇ ਚੇਅਰਮੈਨ ਭਾਈ ਮਨਜੀਤ ਸਿੰਘ ਭੋਮਾ ਆਪਣੇ ਸਾਥੀਆਂ ਸਮੇਤ ਇੱਥੇ ਆਏ ਆ, ਤੇ ਭਾਈ ਮੋਹਕਮ ਸਿੰਘ ਜੀ ਜਿਹੜੇ ਪੰਥਕ ਬੁਲਾਰੇ ਦਮਦਮੀ ਟਕਸਾਲ, ਭਾਈ ਜਰਨੈਲ ਸਿੰਘ ਸਕੀਰਾ ਜਿਹੜੇ ਪੰਥਕ ਆਗੂ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰਾਂ ਦਾ ਇੱਥੇ ਸਨਮਾਨ ਕੀਤਾ, ਸਵਾਗਤ ਕੀਤਾ, ਦਿਲ ਦੀਆਂ ਗਹਿਰਾਈਆਂ 'ਚੋਂ ਉਹਨਾਂ ਦਾ ਧੰਨਵਾਦ ਕਰਦਾ। ਔਰ ਮੈਂ ਇਹ ਪੰਥ ਦੇ ਸਾਹਮਣੇ ਅਪੀਲ ਕਰਦਾ ਸਾਰੇ ਪੰਥ ਨੂੰ ਕਿ ਤੁਹਾਡੇ ਸਾਹਮਣੇ ਜੋ ਜੋ ਕੁਝ ਅਸੀਂ ਕਿਹਾ ਉਹ ਤੁਹਾਡੇ ਸਾਹਮਣੇ ਆ, ਹੁਣ ਫੈਸਲਾ ਤੁਸੀਂ ਕਰਨਾ ਕਿ ਇਹਨਾਂ ਦਾ ਹਸ਼ਰ ਜੋ ਹੋ ਰਿਹਾ ਵਾ, ਇਸ ਹਸ਼ਰ ਨੂੰ ਤੁਸੀਂ ਦੇਖਦੇ ਸਾਰਿਆਂ ਨੇ ਪੰਥ ਤੇ ਪੰਜਾਬ ਦਾ, ਕੌਮ ਦਾ ਸਾਥ। ਹਰਿਆਣੇ ਦੇ ਸਿੱਖਾਂ ਨੂੰ ਮੈਂ ਅਪੀਲ ਕਰਦਾ ਕਿ ਇਹਨਾਂ ਨੂੰ ਹਰਿਆਣੇ 'ਚ ਕੋਈ ਵੀ ਮੂੰਹ ਨਾ ਲਾਵੇ। ਜੇ ਹੁਣ 19 ਤਰੀਕ ਦਾ ਇਲੈਕਸ਼ਨ ਆ ਜਿਹੜਾ ਜੋ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਦੇਖੋ ਇਹਨਾਂ ਨੇ ਅੱਜ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਲੈਕਸ਼ਨ ਰੋਕ ਕੇ ਰੱਖਿਆ। ਮੈਂ ਹਰਿਆਣਾ ਸਰਕਾਰ ਦਾ ਵੀ ਧੰਨਵਾਦ ਕਰਦਾ, ਸਾਬਕਾ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਜਿਹੜੇ ਕੇਂਦਰੀ ਮਿਨਿਸਟਰ ਆ, ਹੁਣ ਪਾਵਰ ਮਿਨਿਸਟਰ ਆ, ਅਰਬਨ ਡਿਵੈਲਪਮੈਂਟ ਮਿਨਿਸਟਰ ਆ, ਔਰ ਸਾਡੇ ਮਾਨਯੋਗ ਮੁੱਖ ਮੰਤਰੀ ਹਰਿਆਣਾ ਸ੍ਰੀ ਨਾਇਬ ਸਿੰਘ ਸੈਣੀ, ਜੋ ਉਹਨਾਂ ਨੇ ਇਲੈਕਸ਼ਨ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਅਸੀਂ ਚੋਣਾਂ ਕਰਾਵਾਂਗੇ, ਦੇਖੋ ਉਹਨਾਂ ਨੇ ਚੋਣਾਂ ਐਲਾਨ ਕਰ ਦਿੱਤਾ। ਹਰਿਆਣਾ ਸਿੱਖ ਗੁਰਦੁਆਰਾ ਚੋਣ ਕਮਿਸ਼ਨ ਹੈ ਜਿਹੜਾ, HS Bhalla ਸਾਹਿਬ ਜਿਹੜੇ ਬੜੇ ਸਿਆਣੇ ਪੁਰਖ, ਉਹਨਾਂ ਨੇ ਇਸ ਦਾ ਐਲਾਨ ਕਰ ਦਿੱਤਾ ਤੇ ਚੋਣਾਂ ਹੋਣ ਜਾ ਰਹੀਆਂ ਨੇ। ਉਹਨਾਂ ਨੇ ਆਪਣਾ ਵਾਅਦਾ ਪੁਗਾਇਆ। ਅਸੀਂ ਸਵਾਗਤ ਕਰਦੇ ਹਾਂ ਕਿ ਦੇਖੋ ਅਜੇ ਕੱਲ੍ਹ ਬਣੀ ਕਾਨੂੰਨੀ ਤੌਰ ਤੇ ਕਮੇਟੀ ਦੀਆਂ ਚੋਣਾਂ ਹੋ ਰਹੀਆਂ ਨੇ।